ਪੰਜਾਬ ਵਿਜੀਲੈਂਸ ਬਿਊਰੋ ਨੇ ਇੱਕ ਭ੍ਰਿਸ਼ਟਾਚਾਰ ਦਾ ਕੇਸ ਦਰਜ ਕੀਤਾ। ਇਹ ਕੇਸ ਦਰਜ ਕੀਤਾ ਗਿਆ ਹੈ ADC ਦੇ ਅਹੁਦੇ ਤੇ ਤਾਇਨਾਤ ਇੱਕ PCS ਅਧਿਕਾਰੀ ਦੇ ਉੱਤੇ। ਦਰਅਸਲ ਇਸ ਅਧਿਕਾਰੀ ਦੇ ਉੱਤੇ ਕਿਉਂ ਕੀਤਾ ਗਿਆ ਪਰਚਾ ਦਰਜ ਔਰ ਇਹ ਮਾਮਲਾ ਬਹੁ ਕਰੋੜੀ ਲੈਣ ਦੇਣ ਨੂੰ ਲੈ ਕੇ ਜੁੜਿਆ ਹੋਇਆ। ਦਰਅਸਲ ਇੱਕ ਹਾਈਵੇ ਨੂੰ ਲੈ ਕੇ ਪ੍ਰੋਜੈਕਟ ਸੀ ਜਿਸ ਦੇ ਵਿੱਚੋਂ ਪੈਸੇ ਨੂੰ ਕਢਵਾਇਆ ਗਿਆ, ਕਿੱਥੇ ਵਰਤਿਆ ਗਿਆ, ਇਸ ਤਰ੍ਹਾਂ ਦੀ ਕੋਈ ਗੜਬੜੀ ਦਾ ਸ਼ੰਕਾ ਸੀ, ਜਿਸ ਕਰਕੇ ਪਹਿਲਾਂ ਮੁਅੱਤਲ ਕੀਤਾ ਜਾਂਦਾ ਹੈ ਇਸ ADC ਨੂੰ ਤੇ ਹੁਣ ਭ੍ਰਿਸ਼ਟਾਚਾਰ ਨੂੰ ਲੈ ਕੇ ਇੱਕ ਮਾਮਲਾ ਦਰਜ ਕਰ ਲਿਆ ਗਿਆ। ਵਧੇਰੇ ਜਾਣਕਾਰੀ ਲਵਾਂਗੇ, ਮੇਰੇ ਨਾਲ ਇਸ ਵਕਤ ਫੋਨ ਲਾਈਨ ਤੇ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਭੁੱਲਰ ਸਾਹਿਬ, ਅੱਜ ਵਿਜੀਲੈਂਸ ਦੀ ਦੂਜੀ ਵੱਡੀ ਕਾਰਵਾਈ ਦੇਖਣ ਨੂੰ ਮਿਲੀ ਹੈ। ਇਸ ADC ਦੇ ਉੱਤੇ ਜਿਹੜਾ ਭ੍ਰਿਸ਼ਟਾਚਾਰ ਦਾ ਮਾਮਲਾ ਦਰਜ ਕੀਤਾ ਗਿਆ ਹੈ, ਦਰਅਸਲ ਇਹ ਮਾਮਲਾ ਤਾਂ ਪੁਰਾਣਾ ਹੈ, ਪਰ ਕੀ ਪਹਿਲਾਂ ਜਾਂਚ ਪੜਤਾਲ ਚੱਲ ਰਹੀ ਸੀ ਜਿਹੜੀ ਕਿ ਮੁਕੰਮਲ ਹੋਈ ਹੈ, ਜਿਸ ਦੇ ਤਹਿਤ ਇਹ ਮਾਮਲਾ ਦਰਜ ਹੋਇਆ?
ਬਿਲਕੁਲ, ਪੰਜਾਬ ਸਰਕਾਰ ਵੱਲੋਂ ਜਿਸ ਦਿਨ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਇਸ ਕੇਸ ਦੇ ਵਿੱਚ, ਉਸ ਦਿਨ ਹੀ ਇਹ 6 ਨਵੰਬਰ ਨੂੰ ਪੰਜਾਬ ਸਰਕਾਰ ਨੇ ADC ਜਿਹੜੇ Charumita ਵਾ, ਇਹਨਾਂ ਨੂੰ 6 ਨਵੰਬਰ ਨੂੰ ਸਸਪੈਂਡ ਕਰ ਦਿੱਤਾ ਗਿਆ ਸੀ ਤੇ ਹੁਣ ਪੰਜਾਬ ਵਿਜੀਲੈਂਸ ਬਿਊਰੋ ਵੱਲੋਂ ਸਸਪੈਂਡ ਚੱਲ ਰਹੀ ADC Charumita ਦੇ ਜਿਹੜਾ ਵਾ ਖਿਲਾਫ ਜਿਹੜਾ ਵਾ ਕੇਸ ਵੀ ਦਰਜ ਜਿਹੜਾ ਉਹ ਕਰ ਲਿਆ ਗਿਆ, ਜਿਸ ਕਰਕੇ ਇਸ ਆਫੀਸਰ ਵਾਸਤੇ ਜਿਹੜੀਆਂ ਵਾ ਮੁਸੀਬਤਾਂ ਜਿਹੜੀਆਂ ਨੇ ਉਹ ਵੱਧ ਗਈਆਂ ਨੇ। ਅਸਲ 'ਚ ਪੂਰਾ ਮਸਲਾ ਹੈ ਕਿ ਇੱਕ ਨੈਸ਼ਨਲ ਹਾਈਵੇ ਨਿਕਲਣਾ ਸੀ, ਉਹਦੇ ਤੇ ਚੱਲਦੇ ਹੀ ਇਹਦੇ ਖਿਲਾਫ ਜਿਹੜਾ ਕੇਸ ਦਰਜ ਕੀਤਾ ਗਿਆ ਕਿ ਭੂਮੀ ਅਕਵਾਇਰ ਕਰਨੀ ਸੀ, ਮੁਆਵਜ਼ੇ ਦੀ ਰਾਸ਼ੀ ਕਰੀਬ 3.7 ਕਰੋੜ ਰੁਪਏ ਦੇ ਲੈਣ ਦੇਣ ਦੇ ਗੜਬੜੀ ਤੇ ਹੀ ਵਿਜੀਲੈਂਸ ਬਿਊਰੋ ਨੇ PCS ਅਧਿਕਾਰੀ Charumita ਦੇ ਖਿਲਾਫ ਚਾਰਜ ਸ਼ੀਟ ਤਿਆਰ ਕੀਤੀ ਤੇ ਹੁਣ ਕੇਸ ਜਿਹੜਾ ਵਾ ਉਹ ਰਜਿਸਟਰਡ ਜਿਹੜਾ ਵਾ ਕਰ ਲਿਆ ਗਿਆ। ਹੁਣ ਪੂਰੀ ਜਿਹੜੀ ਖਬਰ ਸਾਹਮਣੇ ਆਈ ਕਿ ਜਿਹੜੀ ਫਿਰੋਜ਼ਪੁਰ ਵਿਜੀਲੈਂਸ ਬਿਊਰੋ ਨੇ ਬੀਤੀ ਰਾਤ ਹੀ ਸਸਪੈਂਡ ADC ਤੇ ਨਗਰ ਨਿਗਮ ਕਮਿਸ਼ਨਰ ਰਹਿ ਚੁੱਕੇ ਨੇ Charumita, ਉਹਦੇ ਖਿਲਾਫ ਭ੍ਰਿਸ਼ਟਾਚਾਰ ਰੋਕੂ ਕਾਨੂੰਨ ਦੇ ਤਹਿਤ ਕੇਸ ਦਰਜ ਕੀਤਾ। ਇਸ ਤੋਂ ਪਹਿਲਾਂ ਪੰਜਾਬ ਸਰਕਾਰ ਨੇ 6 ਨਵੰਬਰ ਨੂੰ ਉਹਨਾਂ ਨੂੰ ਅਹੁਦੇ ਤੋਂ ਸਸਪੈਂਡ ਕਰ ਦਿੱਤਾ ਗਿਆ। ਇਸ ਸਬੰਧ ਵਿੱਚ ਸੂਬੇ ਦੇ ਚੀਫ ਸੈਕਟਰੀ KAP Sinha ਨੇ ਵੀ ਆਦੇਸ਼ ਜਾਰੀ ਕੀਤੇ ਸੀ ਤੇ ਆਦੇਸ਼ ਦੇ ਅਨੁਸਾਰ ਸਸਪੈਂਡਡ ਦੌਰਾਨ Charumita ਦਾ ਜਿਹੜਾ ਹੈੱਡਕੁਆਟਰ ਚੰਡੀਗੜ੍ਹ ਨਿਰਧਾਰਤ ਕੀਤਾ ਗਿਆ ਸੀ, ਇੱਥੋਂ ਉਹਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ। ਜਿਹੜੀ ਖਬਰ ਸੀ ਕਿ ਧਰਮਕੋਟ ਤੋਂ ਬਹਾਦਰਵਾਲਾ ਤੱਕ ਇੱਕ ਨੈਸ਼ਨਲ ਹਾਈਵੇ ਨਿਰਮਾਣ ਵਾਸਤੇ ਭੂਮੀ ਅਕਵਾਇਰ ਕਰਨੀ ਸੀ, ਇਸ ਦੌਰਾਨ ਮੁਆਵਜ਼ੇ ਦੀ ਜਿਹੜੀ ਰਾਸ਼ੀ ਆ ਉਹ 3.7 ਕਰੋੜ ਰੁਪਏ ਦੇ ਲੈਣ ਦੇਣ ਵਿੱਚ ਗੜਬੜੀ ਸਾਹਮਣੇ ਆਈ ਤੇ ਵਿਜੀਲੈਂਸ ਬਿਊਰੋ ਨੇ ਜਾਂਚ ਤੋਂ ਬਾਅਦ ਹੀ PCS ਅਧਿਕਾਰੀ Charumita ਦੇ ਖਿਲਾਫ ਚਾਰਜ ਸ਼ੀਟ ਤਿਆਰ ਕੀਤੀ ਤੇ ਹੁਣ ਇਸ ਮਾਮਲੇ ਦੇ ਵਿੱਚ ਜਿਹੜਾ ਵਾ ਕੇਸ ਰਜਿਸਟਰਡ ਕਰ ਲਿਆ ਗਿਆ। ਔਰ ਜਿੱਥੋਂ ਤੱਕ ਸਵਾਲ, ਅੱਜ ਸਵੇਰੇ ਹੀ ਅੰਮ੍ਰਿਤਸਰ ਵਿਜੀਲੈਂਸ ਬਿਊਰੋ ਵੱਲੋਂ ਇੱਕ PCS ਅਧਿਕਾਰੀ ਵਿਕਰਮਜੀਤ ਸਿੰਘ ਪਾਂਦੇ ਦੇ ਖਿਲਾਫ ਕੇਸ ਹੀ ਰਜਿਸਟਰਡ ਨਹੀਂ ਕੀਤਾ, ਬਲਕਿ ਉਹਨੂੰ ਗ੍ਰਿਫਤਾਰ ਵੀ ਕੀਤਾ ਤੇ ਇਹ ਇੱਕ ਦਿਨ 'ਚ ਦੋ PCS ਅਫਸਰਾਂ ਦੇ ਖਿਲਾਫ ਪੰਜਾਬ ਵਿਜੀਲੈਂਸ ਬਿਊਰੋ ਦੀ ਇੱਕ ਵੱਡੀ ਕਾਰਵਾਈ ਆ।
ਜਿਹੜੇ ਇਸ ADC ਦੇ ਉੱਤੇ ਹੁਣ ਮਾਮਲਾ ਦਰਜ ਕੀਤਾ ਗਿਆ, ਇੱਕ ਅੰਗਰੇਜ਼ੀ ਅਖਬਾਰ ਦੇ ਵਿੱਚ ਰਿਪੋਰਟ ਛਪੀ ਸੀ ਕੁਝ ਦਿਨਾਂ ਪਹਿਲਾਂ, ਜਿਸ ਦੇ ਵਿੱਚ ਇਹ ਜ਼ਿਕਰ ਕੀਤਾ ਗਿਆ ਸੀ, ਇਸ ਹੀ ਅਫਸਰ ਦਾ ਇੱਕ ਬਿਆਨ ਸੀ ਕਿ ਮੈਨੂੰ ਇੱਕ ਵੱਡੇ ਸੀਨੀਅਰ IAS ਅਧਿਕਾਰੀ ਦੇ ਵੱਲੋਂ ਜਾਣਬੁੱਝ ਕੇ ਇਸ ਤਰ੍ਹਾਂ ਇੱਕ ਸਾਜ਼ਿਸ਼ ਦੇ ਤਹਿਤ ਪਰੇਸ਼ਾਨ ਕੀਤਾ ਜਾ ਰਿਹਾ, ਮੇਰਾ ਇਸ ਵਿੱਚ ਕੋਈ ਕਸੂਰ ਨਹੀਂ ਹੈ। ਜਿਹੜੇ ਫੰਡ ਰਿਲੀਜ਼ ਹੋਏ ਸੀ ਜਾਂ ਨਹੀਂ ਹੋਏ ਸੀ ਜਾਂ ਜਮ੍ਹਾਂ ਹੋਏ ਸੀ, ਉਸੇ ਤਰ੍ਹਾਂ ਅਣਵਰਤੇ ਪਏ ਨੇ। ਅੱਜ ਵੀ ਜੇਕਰ ਜਾਂਚ ਪੜਤਾਲ ਹੁੰਦੀ ਹੈ ਤਾਂ ਮੈਨੂੰ ਕੋਈ ਇਤਰਾਜ਼ ਨਹੀਂ ਹੈ। ਇਸ ਤਰ੍ਹਾਂ ਦਾ ਬਿਆਨ ਵੀ ਛਪਿਆ ਸੀ ਇਸ ADC ਦਾ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਸਰਕਾਰ ਨੇ, ਉਹ ਵਿਜੀਲੈਂਸ ਨੇ ਉਹਨਾਂ ਨੂੰ ਇਸ ਕੇਸ ਦੇ ਵਿੱਚ ਨਾਮਜ਼ਦ ਕੀਤਾ। ਹੋ ਸਕਦਾ ਕਿ ਉਹਨਾਂ ਨੂੰ ਗ੍ਰਿਫਤਾਰ ਵੀ ਕਰ ਲਿਆ ਜਾਵੇ, ਪਰ ਜਦੋਂ ਇਨਵੈਸਟੀਗੇਸ਼ਨ ਚੱਲੇਗੀ ਤਾਂ ਹੋ ਸਕਦਾ ਕਿ ਜਦੋਂ ਸਟੇਟਮੈਂਟ ਰਿਕਾਰਡ ਕਰਨਗੇ ਵਿਜੀਲੈਂਸ ਜਾਂ ਅਦਾਲਤ ਦੇ ਸਾਹਮਣੇ ਉਹਨਾਂ ਦੀ ਜਿਹੜੀ ਸਟੇਟਮੈਂਟ ਰਿਕਾਰਡ ਹੋਊਗੀ, ਤੇ ਜਿਸ ਅਫਸਰ ਬਾਰੇ ਉਹ ਜ਼ਿਕਰ ਕਰਦੇ ਨੇ, ਇੱਕ ਤੇ ਹੁੰਦਾ ਨਾ ਇੱਕ ਮੂੰਹ ਜ਼ਬਾਨੀ ਕਿ ਪੱਤਰਕਾਰ ਦੇ ਨਾਲ ਗੱਲਬਾਤ ਕਰਦੇ ਹੋ ਜਾਂ ਪੱਤਰਕਾਰ ਨੂੰ ਟਾਲ ਦਿਓ ਜਾਂ ਇੱਕ ਬੜਾ ਗੋਲ ਮੋਲ ਜਿਹਾ ਜਵਾਬ ਦੇ ਦਿਓ। ਹੁਣ ਤੇ ਗੱਲ ਔਨ ਰਿਕਾਰਡ ਰਹੇਗੀ ਕਿ ਜੇ ਵਾਕਈ ਕਿਸੇ ਆਫੀਸਰ ਨੇ ਫਸਾਇਆ ਹੈਗਾ ਤੇ ਉਹਦਾ ਇਨਵੈਸਟੀਗੇਸ਼ਨ ਦੇ ਦੌਰਾਨ ਉਹਨਾਂ ਨੂੰ ਨਾਮ ਲੈ ਲੈਣਾ ਚਾਹੀਦਾ ਹੈਗਾ ਵੀ ਕਿਹੜੇ ਰੈਂਕ ਦੇ ਅਧਿਕਾਰੀ ਨੇ, ਕਿ ਉਹ ਚੰਡੀਗੜ੍ਹ ਤੈਨਾਤ ਨੇ ਜਾਂ ਫਿਰੋਜ਼ਪੁਰ ਜਾਂ ਕਿਸੇ ਹੋਰ ਸ਼ਹਿਰ ਦੇ ਵਿੱਚ ਤੈਨਾਤ ਸਨ। ਹੁਣ ਕਿਉਂਕਿ ਗੱਲ ਜ਼ਬਾਨੀ ਨਹੀਂ ਚੱਲੀ, ਹੁਣ ਤੇ ਸਾਰਾ ਰਿਕਾਰਡ ਦੇ ਵਿੱਚ ਅਦਾਲਤ ਤੱਕ ਕੇਸ ਚੱਲਣਾ ਹੈਗਾ, ਤੇ ਉਸ ਸਮੇਂ ਪਤਾ ਲੱਗ ਜੂ ਕਿ ਚਾਰੂਮਿਤਾ ਨੂੰ ਕੌਣ ਪਰੇਸ਼ਾਨ ਕਰ ਰਿਹਾ ਸੀ ਜਾਂ ਕਿਸੇ ਵੱਡੇ ਅਫਸਰ ਦੀ ਇਸ ਲੈਣ ਦੇਣ ਦੇ ਵਿੱਚ ਕੋਈ ਮਿਲੀ ਭੁਗਤ ਸੀ। ਪਰ ਸਵਾਲ ਖੜੇ ਹੁੰਦੇ ਨੇ ਕਿ ਜਿਹੜੇ ਲਗਾਤਾਰ ਪੰਜਾਬ ਸਰਕਾਰ ਅਜਿਹੇ ਅਫਸਰਾਂ ਨੂੰ ਕਾਬੂ ਕਰ ਰਹੀ ਹੈ ਜਿਨ੍ਹਾਂ ਦੇ ਖਿਲਾਫ ਭ੍ਰਿਸ਼ਟਾਚਾਰ ਦੀਆਂ ਸ਼ਿਕਾਇਤਾਂ ਆ ਰਹੀਆਂ ਸੀ। ਹੁਣ ਜਿਨ੍ਹਾਂ ਦੇ ਖਿਲਾਫ ਭ੍ਰਿਸ਼ਟਾਚਾਰ ਦੀਆਂ ਸ਼ਿਕਾਇਤਾਂ ਨੇ ਤੇ ਲਾਜ਼ਮੀ ਤੌਰ ਤੇ ਉਹ ਫੜੇ ਜਾ ਰਹੇ ਨੇ। ਪੰਜਾਬ 'ਚ ਸ਼ਾਇਦ ਘੱਟੋ ਘੱਟ 200-250 ਪੀਸੀਐਸ ਅਫਸਰ ਹੋਣ, ਪਰ ਜਿਹੜੇ ਇਦਾਂ ਦੇ ਕੇਸਾਂ ਦੇ ਵਿੱਚ ਫਸ ਜਾਂਦੇ ਹੈਗੇ ਨੇ, ਉਹ ਫਿਰ ਜਿਹੜੀ ਇਨਵੈਸਟੀਗੇਸ਼ਨ ਦਾ ਹਿੱਸਾ ਬਣ ਜਾਂਦੇ। ਕਿਉਂਕਿ ਪਹਿਲਾਂ ਵਿਜੀਲੈਂਸ ਬਿਊਰੋ ਨੇ ਪੜਤਾਲ ਕੀਤੀ ਹੋਊਗੀ, ਫਿਰ ਕੇਸ ਰਜਿਸਟਰ ਕੀਤਾ ਹੋਊਗਾ, ਫਿਰ ਇਹਨਾਂ ਦਾ ਵਿੱਚ ਨਾਮ ਆ ਗਿਆ, ਸਰਕਾਰ ਨੇ ਇਹਨਾਂ ਨੂੰ ਸਸਪੈਂਡ ਕਰਤਾ, ਹੁਣ ਉਸ ਕੇਸ ਦੇ ਵਿੱਚ ਇਹਨਾਂ ਨੂੰ ਨਾਮਜ਼ਦ ਕਰ ਲਿਆ ਗਿਆ। ਤੇ ਇਸ ਕਰਕੇ ਚਾਰੂਮਿਤਾ ਦੀਆਂ ਜਿਹੜੀਆਂ ਮੁਸ਼ਕਲਾਂ ਜਿਹੜੀਆਂ ਨੇ ਵੱਧ ਚੁੱਕੀਆਂ ਹੈਗੀਆਂ ਨੇ। ਹੁਣ ਜੋ ਵੀ ਕੁਝ ਵਿਜੀਲੈਂਸ ਦੀ ਜੋ ਇਨਵੈਸਟੀਗੇਸ਼ਨ ਚੱਲੂਗੀ, ਉਹ ਦੱਸ ਦੇਣਗੇ ਕਿ ਕਿਹੜਾ ਆਫੀਸਰ ਉਹਨਾਂ ਨੂੰ ਇਸ ਮਸਲੇ ਦੇ ਵਿੱਚ ਪਰੇਸ਼ਾਨ ਕਰ ਜਾਂ ਕਿਹਦੀ ਸਾਜ਼ਿਸ਼ ਹੈ। ਉਹਦੇ ਸਾਰੀਆਂ ਜਿਹੜੀਆਂ ਪਹਿਲੂ ਨੇ ਉਹ ਸਾਰੇ ਔਨ ਰਿਕਾਰਡ ਹੀ ਹੋਣਗੇ।
ਔਰ ਇੱਥੇ ਇਹ ਵੀ ਦੱਸਣਾ ਬਣਦਾ ਹੈ ਕਿ ਜਦੋਂ ADC ਬਾਅਦ ਵਿੱਚ ਇਹਨਾਂ ਨੂੰ ਜਿਹੜੀ ਮਿਲਦੀ ਹੈ ਤਰੱਕੀ ਆਪਣੇ ਅਹੁਦੇ ਦੀ, ਪਹਿਲਾਂ ਇਹ SDM ਸੀ ਜਦੋਂ ਫੰਡਾਂ ਦੀ ਵਰਤੋਂ ਜਾਂ ਦੁਰਵਰਤੋਂ ਦੀ ਗੱਲ ਆਈ ਸੀ ਸਾਹਮਣੇ।
ਬਿਲਕੁਲ ਲਾਜ਼ਮੀ ਤੌਰ ਤੇ, ਕਿਉਂਕਿ ਜਿਹੜੇ ਪੀਸੀਐਸ ਅਫਸਰ ਉਹ ਪਹਿਲਾਂ ਐਸਡੀਐਮ ਲਾਉਂਦੇ ਨੇ, ਜਦੋਂ 5-6 ਸਾਲ ਦੀ ਸਰਵਿਸ ਹੁੰਦੀ ਆ ਉਹਨਾਂ ਨੂੰ ADC ਵੀ ਲਗਾਇਆ ਜਾਂਦਾ ਹੈ। ਡੀਸੀ ਤੋਂ ਬਾਅਦ ADC ਬੜੀ ਜ਼ਿੰਮੇਵਾਰ ਪੋਸਟ ਹੁੰਦੀ ਹੈ। ਇਹੋ ਹੀ ਅਫਸਰ ਬਾਅਦ ਚ ਨੋਮੀਨੇਟ ਹੋ ਕੇ IAS ਵੀ ਬਣਦੇ ਨੇ। ਪਰ ਸਵਾਲ ਹੈ ਕਿ ਜਿਹੜਾ ਇੱਕ ਬੰਦਾ ਇਸ ਕੇਸ ਦੇ ਵਿੱਚ ਹੁਣ ਜਿਹੜਾ ਵਾ ਬੁਰੀ ਤਰ੍ਹਾਂ ਫਸ ਚੁੱਕੀ ਹੈ ਚਾਰੂਮਿਤਾ, ਜਿਹੜੇ ਇਸ ਟਾਈਮ ਇਹਨਾਂ ਨੂੰ ਚੰਡੀਗੜ੍ਹ ਹੈੱਡ ਸਸਪੈਂਸ਼ਨ ਤੋਂ ਬਾਅਦ ਇਹਨਾਂ ਨੂੰ ਚੰਡੀਗੜ੍ਹ ਤੈਨਾਤ ਕੀਤਾ ਗਿਆ ਸੀ ਕਿ ਜਿੰਨਾ ਚਿਰ ਤੁਸੀਂ ਕੇਸ ਹੈ ਤੁਸੀਂ ਤੁਹਾਡੀ ਚੰਡੀਗੜ੍ਹ ਦੇ ਵਿੱਚ ਹੈੱਡਕੁਆਰਟਰ ਤੁਹਾਡੀ ਡਿਊਟੀ ਰਹੇਗੀ। ਹੁਣ ਇਹਨਾਂ ਨੂੰ ਇਸ ਕੇਸ ਦੇ ਵਿੱਚ ਨਾਮਜ਼ਦ ਕਰ ਲਿਆ। ਜਦੋਂ ਕਿਸੇ ਕੇਸ ਦੇ ਵਿੱਚ ਕਿਸੇ ਨੂੰ ਨਾਮਜ਼ਦ ਕਰ ਲਿਆ ਜਾਂਦਾ ਤਾਂ ਲਾਜ਼ਮੀ ਤੌਰ ਤੇ ਗ੍ਰਿਫਤਾਰੀ ਵੀ ਪੈ ਸਕਦੀ ਹੈ। ਹੁਣ ਸਵਾਲ ਹੈ ਕਿ ਅੱਜ ਕੀ ਪੰਜਾਬ ਵਿਜੀਲੈਂਸ ਬਿਊਰੋ ਇਹਨਾਂ ਨੂੰ ਗ੍ਰਿਫਤਾਰ ਕਰੇਗੀ? ਕਿਉਂਕਿ ਜਦੋਂ ਰੋਡ ਨਿਕਲਿਆ ਸੀ, ਜ਼ਮੀਨ ਐਕਵਾਇਰ ਕਰਨੀ ਸੀ, ਹੋ ਸਕਦਾ ਉਦੋਂ ਇਹ ਐਸਡੀਐਮ ਉਦੋਂ ਉਸ ਇਲਾਕੇ ਦਾ ਜਿਹੜਾ, ਕਿਉਂਕਿ ਇਹ ਸ਼ਾਇਦ ਲੈਂਡ ਐਕੁਜੀਸ਼ਨ ਆਫੀਸਰ ਹੋਣ, ਉਸ ਇਲਾਕੇ ਦਾ ਡੀਸੀ ਜਾਂ ਡਿਵੀਜ਼ਨ ਕਮਿਸ਼ਨਰ ਤੱਕ ਲੋਕਾਂ ਦੀਆਂ ਸ਼ਿਕਾਇਤਾਂ ਗਈਆਂ ਨੇ ਕਿ ਜਿਹੜਾ 3.7 ਕਰੋੜ ਰੁਪਏ ਦਾ ਲੈਣ ਦੇਣ ਹੋਇਆ ਉਹਦੇ 'ਚ ਕਿੰਨਾ ਕਿੰਨਾ ਕਿੰਨੀ ਗੜਬੜੀ ਹੋਈ ਹੈ ਤੇ ਕਿਸ ਕਿਸ ਅਧਿਕਾਰੀ ਦੇ ਖਿਲਾਫ ਦੋਸ਼ ਲੱਗੇ ਨੇ। ਉਹ ਜਿਹੜੀਆਂ ਸਾਰੀ ਜਿਹੜੀ ਸਥਿਤੀ ਹੈ ਹੁਣ ਤੇ ਸਪਸ਼ਟ ਹੋ ਜੂ। ਵਿਜੀਲੈਂਸ ਨੇ ਜਿਹੜੀ ਇਸ ਕੇਸ ਦੇ ਵਿੱਚ ਕਾਰਵਾਈ ਕੀਤੀ ਹੈ, ਹੋ ਸਕਦਾ ਕਿ ਉਹਨਾਂ ਕੋਲ ਬਹੁਤ ਸਾਰੇ ਅਜਿਹੇ ਤੱਥ ਜਾਂ ਪਹਿਲੂ ਆਏ ਹੋਣ ਜਿਸ ਦੇ ਚੱਲਦਿਆਂ ADC Charumita ਦਾ ਵਿੱਚ ਵੀ ਨਾਮ ਆ ਗਿਆ। ਉਹਨਾਂ ਨੇ ਰਿਪੋਰਟ ਭੇਜ ਦਿੱਤੀ, ਰਿਪੋਰਟ ਤੋਂ ਬਾਅਦ ਪੰਜਾਬ ਸਰਕਾਰ ਨੇ ਉਹਨੂੰ ਮੁਅੱਤਲ ਕਰ ਦਿੱਤਾ ਤੇ ਹੁਣ ਉਸੇ ਕੇਸ ਦੇ ਵਿੱਚ ਇਹਨਾਂ ਨੂੰ ਨਾਮਜ਼ਦ ਵੀ ਕਰ ਲਿਆ ਗਿਆ।
ਜੀ, ਇੱਕ ਇੱਥੇ ਹੋਰ ਜ਼ਿਕਰ ਕਰਨਾ ਬਣਦਾ ਹੈ ਕਿਉਂਕਿ ਪਹਿਲਾਂ ਆਪਾਂ ਦੇਖਿਆ ਇਸ ਸਰਕਾਰ ਦੇ ਦੌਰਾਨ ਬਈ ਜਿਹੜਾ ਵੀ ਅਫਸਰ ਦੇ ਖਿਲਾਫ ਕਾਰਵਾਈ ਹੁੰਦੀ ਸੀ ਕਿਸੇ ਵੀ ਮਹਿਕਮੇ ਦੇ, ਚਾਹੇ ਪਟਵਾਰੀ ਨੇ, ਤਹਿਸੀਲਦਾਰ, ਨਾਇਬ ਤਹਿਸੀਲਦਾਰ ਜਾਂ ਪੀਸੀਐਸ ਅਧਿਕਾਰੀ, ਆਈਏਐਸ ਅਧਿਕਾਰੀ, ਤਾਂ ਜ਼ਿਆਦਾਤਰ ਉਹ ਇਕੱਠੇ ਹੋ ਜਾਂਦੇ ਸੀ ਅਧਿਕਾਰੀ। ਔਰ ਉਹ ਇਕੱਠੇ ਹੋਣ ਤੋਂ ਬਾਅਦ ਮੰਗ ਕੀਤੀ ਜਾਂਦੀ ਸੀ ਕਿ ਸਾਡੇ ਅਧਿਕਾਰੀਆਂ ਨੂੰ ਪਰੇਸ਼ਾਨ ਨਾ ਕੀਤਾ ਜਾਵੇ।
ਜੀ।
ਸਰਕਾਰ ਨੂੰ ਕਿਤੇ ਨਾ ਕਿਤੇ ਦਬਾਅ ਦੀ ਸਥਿਤੀ 'ਚ ਪਾ ਦਿੱਤਾ ਜਾਂਦਾ ਸੀ, ਜਿਹੜਾ ਕਿ ਹੁਣ ਨਹੀਂ ਦੇਖਣ ਨੂੰ ਮਿਲਦਾ ਅੱਜ ਕੱਲ੍ਹ।
ਬਿਲਕੁਲ ਲਾਜ਼ਮੀ ਤੌਰ ਤੇ ਦੇਖੋ, ਜਦੋਂ ਵਿਜੀਲੈਂਸ ਪੂਰੇ ਪ੍ਰੂਫ ਦੇ ਨਾਲ ਬੰਦੇ ਨੂੰ ਕਿਸੇ ਨੂੰ ਫੜੇਗੀ, ਇਨਵੈਸਟੀਗੇਸ਼ਨ ਪਹਿਲਾਂ ਕੀਤੀ ਹੈ, ਬੰਦੇ ਬਾਅਦ 'ਚ ਫੜੇ, ਤੇ ਲਾਜ਼ਮੀ ਤੌਰ ਤੇ ਉਦੋਂ ਜਿਹੜੇ ਇਹਨਾਂ ਦਾ ਭਾਈਚਾਰਾ ਜਾਂ ਪਟਵਾਰੀ ਜਾਂ ਕਾਨੂੰਗੋ ਇਕੱਠੇ ਹੋ ਜਾਂਦੇ ਜਾਂ ਹੋਰ ਅਫਸਰ ਇਕੱਠੇ ਹੋ ਜਾਂਦੇ, ਤੇ ਫਿਰ ਜਿਹੜੇ ਨੇ ਹੁਣ ਨਹੀਂ ਹੁੰਦੇ। ਉਹ ਦੂਜੀ ਗੱਲ, ਇਸ ਮਸਲੇ ਵਿੱਚ ਪੰਜਾਬ ਸਰਕਾਰ, ਖਾਸ ਕਰਕੇ ਸੂਬੇ ਦੇ ਮੁੱਖ ਮੰਤਰੀ ਦਾ ਬੜਾ ਕਲੀਅਰ ਕੱਟ ਇੰਸਟਰਕਸ਼ਨ ਆ। ਪਿੱਛੇ ਜੇ ਜਦੋਂ ਇਹ ਸਾਰੇ ਅਫਸਰ ਇਕੱਠੇ ਹੋਏ ਸੀ, ਕਲਮ ਛੋੜ ਹੜਤਾਲ ਛੱਡਤੀ ਸੀ, ਤੇ ਸੀਐਮ ਨੇ ਕਹਿ ਦਿੱਤਾ ਸੀ ਕਿ 5 ਵਜੇ ਤੋਂ ਪਹਿਲਾਂ ਪਹਿਲਾਂ ਜੇ ਦਫ਼ਤਰ ਆ ਜਾਓ ਠੀਕ ਹੈ, ਨਹੀਂ ਤੇ ਐਸੇ ਬੰਦੇ ਅਸੀਂ ਨਵੇਂ ਰੱਖ ਲਾਂਗੇ। ਤੇ ਫਿਰ ਸਾਰਿਆਂ ਨੇ ਉਸੇ ਦਿਨ ਹੀ ਜੁਆਇਨ ਕਰ ਲਿਆ ਸੀ। ਤੁਸੀਂ ਕਰਪਟ ਬੰਦਿਆਂ ਦੇ ਮਸਲੇ ਵਿੱਚ ਸਰਕਾਰ ਨੂੰ ਬਲੈਕਮੇਲ ਨਹੀਂ ਕਰ ਸਕਦੇ। ਇੱਕ ਬੰਦਾ ਸਾਰੇ ਮਹਿਕਮੇ ਨੂੰ ਜਾਂ ਸਾਰੇ ਭਾਈਚਾਰੇ ਨੂੰ ਬਦਨਾਮ ਕਰਦਾ। ਹੁਣ ਮੰਨ ਲਓ ਜਿਹੜੇ ਭ੍ਰਿਸ਼ਟਾਚਾਰ ਦੇ ਵਿੱਚ ਜਿਹੜੇ ਅਫਸਰ ਫਸੇ ਹੋਏ ਨੇ, ਜੇ ਉਹਨਾਂ ਦੇ ਹੱਕ ਦੇ ਵਿੱਚ ਬਾਕੀ ਅਫਸਰ ਵੀ ਇਕੱਠੇ ਹੋਣਗੇ, ਤੇ ਇਹਦਾ ਮਤਲਬ ਤੁਸੀਂ ਸਾਰੇ ਇੱਕੋ ਤੇ ਨਹੀਂ ਹੋ ਸਕਦੇ, ਕੁਝ ਇਮਾਨਦਾਰ ਵੀ ਹੋਣਗੇ। ਇਸ ਕਰਕੇ ਸਰਕਾਰ ਦੀ, ਖਾਸ ਕਰਕੇ ਸਰਕਾਰ ਨੇ ਚੇਤਾਵਨੀ ਦਿੱਤੀ ਸੀ, 5 ਵਜੇ ਦਾ ਟਾਈਮ ਦਿੱਤਾ ਵੀ ਜਿਹੜੇ ਆਪਣੇ ਦਫ਼ਤਰਾਂ ਜੁਆਇਨ ਕਰ ਲੈਣਗੇ ਠੀਕ। ਉਸ ਤੋਂ ਬਾਅਦ ਜਿਹੜੇ ਕਲਚਰ ਸੀ ਨਾ ਕਲਮ ਛੋੜ ਹੜਤਾਲ ਜਾਂ ਸਟ੍ਰਾਈਕ ਤੇ ਚਲੇ ਜਾਣ, ਉਸ ਨੂੰ ਵਿਰਾਮ ਲੱਗਾ ਉਸ ਤੇ। ਨਹੀਂ ਤੇ ਸਰਕਾਰ ਨੂੰ ਬਲੈਕਮੇਲ ਕਰਨ ਦੇ ਜਿਹੜੇ ਦੋਸ਼ ਹੈ, ਸਰਕਾਰ ਨੇ ਖੁਦ ਮੁੱਖ ਮੰਤਰੀ bhagwant mann ਨੇ ਕਿਹਾ ਸੀ ਕਿ ਸਾਨੂੰ ਬਲੈਕਮੇਲ ਨਾ ਕੀਤਾ ਜਾਵੇ, ਅਸੀਂ ਜਿਹੜੇ ਇਮਾਨਦਾਰ ਮਿਹਨਤੀ ਉਹਨਾਂ ਨੂੰ ਤੇ ਸ਼ਾਬਾਸ਼ ਦੇ ਰਹੇ ਹਾਂ, ਜਿਹੜੇ ਕਰਪਟ ਨੇ ਉਹਨਾਂ ਨੂੰ ਅਗਰ ਅਸੀਂ ਫੜ ਰਹੇ ਹਾਂ ਤੇ ਉਹਨਾਂ ਨੂੰ ਛਡਾਉਣ ਵਾਸਤੇ ਤੁਸੀਂ ਇਕੱਠੇ ਨਹੀਂ ਹੋ ਸਕਦੇ। ਤੇ ਇਹ ਇੱਕ ਬੜੀ ਗਲਤ ਰੁਝਾਨ ਜਿਹਾ ਸੀ ਕਿ ਜੇ ਕੋਈ ਬੰਦਾ ਕਰਪਟ ਆ, ਉਹਨੂੰ ਵਿਜੀਲੈਂਸ ਰੰਗੇ ਹੱਥੀਂ ਫੜਦੀ ਹੈ ਤੇ ਉਹਨੂੰ ਬਚਾਉਣ ਵਾਸਤੇ ਸਾਰਾ ਉਹਦੇ ਜਿਹੜੇ ਭਾਈਚਾਰਾ ਵਾ ਇਕੱਠਾ ਹੋ ਜਾਂਦਾ ਸੀ, ਜੇ ਕਦੀ ਪਟਵਾਰੀ, ਕਦੀ ਕਾਨੂੰਗੋ ਜਾਂ ਕਰਕੇ। ਹੁਣ ਅਜਿਹੀ ਸਥਿਤੀ 'ਚ ਜਿਹੜਾ ਵਿਰਾਮ ਲੱਗਾ ਹੈਗਾ, ਹਾਲਾਂਕਿ ਸਰਕਾਰ ਦੇ ਬੜੇ ਕਲੀਅਰ ਕੱਟ ਇੰਸਟਰਕਸ਼ਨ ਆ ਕਿ ਕਰਪਸ਼ਨ ਦੇ ਮਸਲੇ ਦੇ ਵਿੱਚ ਜਿਹੜੀ ਜ਼ੀਰੋ ਟੋਲਰੈਂਸ ਆ, ਉਹ ਸਰਕਾਰ ਰੋਜ਼ ਕੋਈ ਨਾ ਕੋਈ ਅਫਸਰ ਫੜ ਰਹੀ ਹੈ। ਜਿਵੇਂ ਰਾਤ ਬਟਾਲੇ ਦਾ ਇੱਕ ਐਸਡੀਐਮ ਵਿਕਰਮਜੀਤ ਸਿੰਘ ਪਾਂਦੇ ਫੜਿਆ ਹੈਗਾ, ਹੁਣ ਇਸ ਨੂੰ ਜਿਹੜਾ ਵਾ ਸਰਕਾਰ ਨੇ ਜਿਹੜਾ ਵਾ ਨਾਮਜ਼ਦ ਕਰ ਲਿਆ ਹੈਗਾ। ਇਹ ਤਾਂ ਬਾਕੀਆਂ ਵਾਸਤੇ ਸਬਕ ਹੈ ਨਾ, ਜੇ ਤੁਸੀਂ ਮੈਰਿਟ ਤੇ ਕੰਮ ਕਰੋਗੇ ਤੇ ਤੁਹਾਨੂੰ ਤਾਂ ਕੋਈ ਨਹੀਂ ਛੇੜੇਗਾ, ਜੇ ਤੁਸੀਂ ਇੱਦਾਂ ਵਿੱਚ ਰਿਸ਼ਵਤ ਭਾਲੋਗੇ ਤੇ ਲਾਜ਼ਮੀ ਤੌਰ ਤੇ ਸਰਕਾਰ ਕਿਸੇ ਨੂੰ ਬਖਸ਼ੇ ਨਹੀਂ। ਹੁਣ ਜਿਹੜਾ ਰਾਤ ਜਿਹੜਾ ਫੜਿਆ ਗਿਆ ਪੀਸੀਐਸ ਅਫਸਰ, ਜਿਹਦੇ ਠੇਕੇਦਾਰ ਨੇ ਸ਼ਿਕਾਇਤ ਕੀਤੀ ਸੀ ਕਿ ਮੇਰੇ ਕੋਲ 9-10% ਕਮਿਸ਼ਨ ਮੰਗਦਾ ਹੈਗਾ, ਜਿਹੜੇ ਸ਼ਹਿਰ ਦੇ ਵਿੱਚ ਛੋਟੇ-ਮੋਟੇ ਕੰਮ ਸੀ, ਤੇ ਉਹ ਫਿਰ ਪਹਿਲਾਂ 50,000 ਰੁਪਏ ਰਿਸ਼ਵਤ ਲੈਂਦੇ ਰੰਗੇ ਹੱਥੀਂ ਗ੍ਰਿਫਤਾਰ ਹੋਇਆ। ਫਿਰ ਉਹਦੇ ਨਿਊ ਚੰਡੀਗੜ੍ਹੋਂ ਘਰੋਂ 5 ਲੱਖ ਮਿਲ ਗਿਆ, ਉਹਦੇ ਸ਼ਹਿਰ ਦੇ ਵਿੱਚੋਂ 13-14 ਲੱਖ ਰੁਪਇਆ ਮਿਲ ਗਿਆ। ਹੁਣ ਘਰ ਦੇ ਵਿੱਚ ਇੰਨਾ ਪੈਸਾ ਜਿਹੜਾ ਵਾ ਉਹ ਤੁਸੀਂ ਰੱਖ ਰਹੇ ਹੋ, ਮਤਲਬ ਕਿ 2 ਨੰਬਰ ਦਾ ਪੈਸਾ ਲੋਕਾਂ ਕੋਲ ਜਾਂ ਠੇਕੇਦਾਰਾਂ ਕੋਲ ਪੈਸੇ ਇਕੱਠੇ ਕਰਿਓ, ਤੇ ਫਿਰ ਇਹੋ ਜਿਹੇ ਅਫਸਰ ਨੂੰ ਜਦੋਂ ਸਰਕਾਰ ਕਾਰਵਾਈ ਕਰਦੀ ਹੈ, ਤੇ ਫਿਰ ਜੇ ਬਾਕੀ ਇਹਨਾਂ ਦਾ ਐਸੋਸੀਏਸ਼ਨਾਂ ਬਚਾਉਣ ਵਾਲੀਆਂ ਜਾਂ ਯੂਨੀਅਨ ਬਚਾਉਣਗੀਆਂ, ਫਿਰ ਤੇ ਸਿਸਟਮ ਇੱਦਾਂ ਨਹੀਂ ਨਾ ਚੱਲੇਗਾ। ਜੇ ਤੁਸੀਂ ਬੇਈਮਾਨ ਬੰਦੇ ਨੂੰ ਬਚਾਉਣ ਦੀ ਖਾਤਰ ਸਰਕਾਰਾਂ ਨੂੰ ਬਲੈਕਮੇਲ ਕਰੋਗੇ, ਫਿਰ ਤਾਂ ਲੋਕ ਖਫਾ ਹੋਣਗੇ।
ਫਿਰ ਤਾਂ ਸਰਕਾਰ ਦਾ ਲੋਕੀ ਸਾਥ ਦੇਣਗੇ। ਜਿਹੜੇ ਇਮਾਨਦਾਰ ਅਫਸਰ ਨੇ, ਉਹ ਆਪਣੀ ਇਮਾਨਦਾਰੀ ਦਿਖਾ ਕੇ ਕੰਮ ਕਰ ਰਹੇ ਨੇ। ਇੱਦਾਂ ਜਿਹੜੇ ਬੇਈਮਾਨ ਉਹ ਅੜਿੱਕੇ ਆ ਰਹੇ ਨੇ। ਹੁਣ ਇਹ ਚਾਰੂਮਿਤਾ ਦਾ ਜਿਹੜਾ ਸਵਾਲ ਆ ਕਿ ਕਹਿ ਰਹੇ ਮੇਰੇ ਸੀਨੀਅਰ ਅਫਸਰ, ਹੁਣ ਤੁਹਾਨੂੰ ਸੀਨੀਅਰ ਅਫਸਰਾਂ ਦਾ ਨਾਮ ਲੈਣਾ ਪਏਗਾ, ਨਹੀਂ ਤਾਂ ਤੁਹਾਨੂੰ ਕੇਸ ਖੁਦ ਭੁਗਤਣਾ ਪਏਗਾ ਵੀ ਤੁਹਾਨੂੰ ਕੌਣ ਪਰੇਸ਼ਾਨ ਕਰਦਾ ਸੀ, ਹੋਰ ਕਿੰਨਾ ਦਾ ਇਹਦੇ ਵਿੱਚ ਲੈਣ ਦੇਣ ਸੀ, ਉਹ 3.7 ਕਰੋੜ ਰੁਪਏ ਦੀ ਜਿਹੜੀ ਜਿਹੜੀ ਗੜਬੜੀ ਹੈ, ਉਹਦੇ ਪਿੱਛੇ ਕੌਣ ਕੌਣ ਸੀ, ਸਭ ਕੁਝ।
ਜੀ, ਇਸ ਕੇਸ ਦੇ ਨਾਲ ਸੰਬੰਧਿਤ ਜੋ ਜਾਣਕਾਰੀ ਸਾਹਮਣੇ ਆਈ ਹੈ, ਸਾਂਝੀ ਕਰਨ ਲਈ ਬਹੁਤ ਸ਼ੁਕਰੀਆ ਜੀ।
ਧੰਨਵਾਦ।